ਮਾਨਯੋਗ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਤੇ ਸਾਡੇ ਬਾਈ ਐਮਪੀ ਮੀਤ ਹੇਅਰ ਬਾਈ ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਰਾਵੋ ਉਹਨਾਂ ਦਾ ਬਾਈ ਜੀ, ਜਿਨ੍ਹਾਂ ਦੀ ਬਦੌਲਤ ਪਾਣੀ ਉੱਥੇ ਪਹੁੰਚੂ ਜਿੱਥੇ ਅਜੇ ਤੱਕ ਨਹੀਂ ਪਹੁੰਚਿਆ। ਬਾਈ ਜੀ ਧੰਨਵਾਦ ਤੁਹਾਡਾ ਬਹੁਤ ਬਹੁਤ ਬਾਈ, ਖੇਤਾਂ ਨੂੰ ਪਾਣੀ ਪਹੁੰਚਾਉਣ ਵਾਸਤੇ। ਭਰਾਵਾ ਜਿਉਂਦਾ ਵਸਦਾ ਰਹਿ ਸੋਹਣਿਆ, ਦੁਨੀਆ ਯਾਦ ਰੱਖੂ, ਰਹਿੰਦੀ ਦੁਨੀਆ ਤੱਕ ਨਾਂ ਹੋਊਗਾ। ਬਿਲਕੁਲ, ਵਾਹ ਜੀ ਵਾਹ, ਤੇ ਮਾਨ ਸਨਮਾਨ ਹੋ ਰਿਹਾ ਬਾਈ ਜੀ ਸਾਡੇ ਪਿੰਡ ਦੀ ਹਰੀਗੜ੍ਹ ਪੂਰੇ।
ਹੋਰ ਕੀ ਹਾਲ ਆ ਵੀਰੇ? ਠੀਕ ਹੋ? ਹੋਰ ਜੀ? ਹਾਂ, ਠੀਕ ਠਾਕ, ਵਧੀਆ।
ਸਤਿ ਸ਼੍ਰੀ ਅਕਾਲ ਜੀ।
ਪਾ ਦੇ, ਪਾ ਦੇ, ਪਾ ਦੇ।
ਭਾਈ, ਸਾਈਡ ਤੇ।
ਪਿੱਛੇ ਪਿੱਛੇ ਆ ਜਾਓ ਬਾਈ ਜੀ, ਮਾੜਾ ਮਾੜਾ ਆਏ ਵੀਰੇ ਨਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ।
ਆਮ ਆਦਮੀ ਪਾਰਟੀ ਜਿੰਦਾਬਾਦ! ਮੀਤ ਬਾਈ ਤੇਰੀ ਬੱਲੇ ਬੱਲੇ! ਮੀਤ ਬਾਈ ਤੇਰੀ ਬੱਲੇ ਬੱਲੇ!
ਆਮ ਪਾਰਟੀ ਜਿੰਦਾਬਾਦ! ਜਿੰਦਾਬਾਦ! ਆਮ ਪਾਰਟੀ ਜਿੰਦਾਬਾਦ! ਮੀਤ ਤੇਰੀ ਸੋਚ ਤੇ।
ਪਿੱਛੇ ਨੂੰ ਹਟ ਕੇ ਨਾ, ਉਹਨਾਂ ਦਾ ਉਹਦੀ ਫੋਟੋ ਆ ਜੂ। ਸਰਪੰਚ ਸਾਹਿਬ ਕਰਾਓ ਮੂੰਹ ਬਾਈ, ਹੋ ਨੇੜੇ।
ਮਾੜਾ ਇੱਥੇ ਚੌੜੇ ਜਿਹੇ ਹੋ ਜਾਓ ਬਾਈ। ਲਓ ਵੀ ਮੁੰਡਿਆਂ ਨੇ ਪਟਾਕੇ ਚਲਾਤੇ ਭਰਾਵੋ, ਇਹ
ਮੀਤ ਬਾਈ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਆਮ ਪਾਰਟੀ ਜਿੰਦਾਬਾਦ! ਆਮ ਪਾਰਟੀ ਜਿੰਦਾਬਾਦ! ਆਮ ਪਾਰਟੀ ਜਿੰਦਾਬਾਦ! ਮੀਤ ਬਾਈ ਤੇਰੀ ਸੋਚ।
ਅਜੇ ਤੱਕ ਕਿਤੇ ਪਾਣੀ ਨਹੀਂ ਸੀ ਪਹੁੰਚਿਆ ਹਨਾ, ਤੁਹਾਡੀ ਸੋਚ ਦੇ ਸਦਕਾ। ਤੇ ਕੀ ਕਹਿਣਾ ਚਾਹੋਗੇ ਬਾਈ, ਕਿੰਨੀ ਕੁ ਖੁਸ਼ੀ ਹੁੰਦੀ ਹੈ?
ਪਹਿਲਾਂ ਧੰਨਵਾਦ ਜੀ ਲੋਕਾਂ ਦਾ ਜਿਨ੍ਹਾਂ ਨੇ ਇੱਥੋਂ ਤੱਕ ਪਹੁੰਚਾਇਆ। ਤਾਂ ਮੈਂ ਇਹ ਕਹਿ ਲਓ ਵੀ ਚੋਣਾਂ ਤੋਂ ਪਹਿਲਾਂ ਹੀ ਐਤਕੀਂ ਵਾਅਦੇ ਕੀਤੇ ਸੀਗੇ ਆ ਪਿੰਡਾਂ ਦੇ ਲੋਕਾਂ ਦੇ ਨਾਲ ਕਿ
ਇੱਕ ਮਿੰਟ ਸਰ, ਇੱਕ ਮਿੰਟ। ਸਾਹਮਣੇ ਸਰ, ਇੱਕ ਮਿੰਟ ਬਾਈ।
ਜੈਕਾਰਾ ਲਾ ਦਿਓ ਇੱਕ ਮੁੰਡਿਓ।
ਉਹ ਪੁੱਤ ਪਰਾਂ ਹੋ ਜਾਓ।
ਤੇ
ਹਾਂ,
ਇਹ ਜੇ ਖੁਸ਼ੀ ਹੈ ਤਾਂ ਜਿਹੜੇ ਚਲਾਏ ਜਾ।
ਪਿੱਛੇ ਦੇ ਕੇ ਪਾਣੀ।
ਠੀਕ ਹੈ, ਕੋਈ ਨਹੀਂ, ਦੇ ਦੇਣਾ। ਤਾਂ ਮੈਂ ਇਹ ਕਹਿ ਲਓ ਵੀ ਚੋਣਾਂ ਤੋਂ ਪਹਿਲਾਂ ਹੀ ਐਤਕੀ ਵਾਅਦੇ ਕੀਤੇ ਸੀਗੇ ਆ ਪਿੰਡਾਂ ਦੇ ਲੋਕਾਂ ਦੇ ਨਾਲ ਕਿ
ਬਿਲਕੁਲ।
ਅੱਜ ਉਦਘਾਟਨ ਕੀਤੇ ਹੈਗੇ ਆ, ਕੀ ਕਹਿਣਾ ਚਾਹੁੰਦੇ ਸਰ?
ਦੇਖੋ, ਖੁਸ਼ੀ ਤਾਂ ਤੁਸੀਂ ਦੇਖੋ ਹੀ, ਮੈਨੂੰ 15 ਮਿੰਟ ਹੋ ਗਏ ਆਏ ਨੂੰ ਤੇ ਲਗਾਤਾਰ ਜਿਹੜੇ ਪਟਾਕੇ ਚੱਲ ਰਿਹਾ, ਹੁਣ ਵੀ ਚੱਲੀ ਜਾਂਦੇ ਆ। ਤੇ ਖੁਸ਼ੀ ਇਸ ਗੱਲ ਦੀ ਹੈ ਕਿ ਜਿਹੜੀ ਕਈ ਦਹਾਕਿਆਂ ਦੀ ਡਿਮਾਂਡ ਇਹ ਪਿੰਡ ਦੀ ਸੀ, ਨਗਰ ਦੀ ਸੀ ਕਿ ਸਾਡਾ ਸਿੱਧਾ ਹਰੀਗੜ੍ਹ ਵਾਲੀ ਜਿਹੜੀ ਨਹਿਰ ਹੈ, ਇਹਦੇ ਚੋਂ ਮੋਗਾ ਲਾਇਆ ਜਾਵੇ। ਉਹ ਬੜੇ ਲੰਬੇ ਅਰਸੇ ਬਾਅਦ ਜਿਹੜੀ ਡਿਮਾਂਡ ਹੈ ਉਹ ਪੂਰੀ ਹੋਈ ਹੈ ਤੇ ਜਿਹੜਾ ਨੀਂਹ ਪੱਥਰ ਹੈ ਉਹਦਾ ਰੱਖਿਆ ਗਿਆ, ਕੰਮ ਦੀ ਸ਼ੁਰੂਆਤ ਜਿਹੜੀ ਹੈ ਕੀਤੀ ਗਈ ਹੈ। ਸੋ ਮੈਨੂੰ ਬੜੀ ਖੁਸ਼ੀ ਹੈ, ਜਿੱਥੇ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਨਹਿਰੀ ਮੰਤਰੀ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਉੱਥੇ ਮੈਂ ਸਾਰੀ ਪਿੰਡ ਦੀ ਟੀਮ ਨੂੰ, ਹਰਦੀਪ ਹੋਣਾ ਨੇ ਜਿਹੜੇ ਸਾਡੇ ਸਰਪੰਚ ਨੇ, ਇਕਬਾਲ ਹੋਰੇ, ਸਾਰੀ ਟੀਮ, ਇਹਨਾਂ ਨੇ ਬਹੁਤ ਭੱਜ ਨੱਠ ਇਹਦੇ ਲਈ ਕੀਤੀ ਤੇ ਮੈਂ ਇਹਨਾਂ ਦੇ ਨਾਲ ਕਮਿਟਮੈਂਟ ਵੀ ਕੀਤੀ ਸੀ, ਕਿਉਂਕਿ ਸਾਡੇ ਇਸ ਇਲਾਕੇ 'ਚੋਂ ਆਹ ਨਹਿਰ ਤਾਂ ਵੱਡੀ ਲੰਘਦੀ ਸੀ, ਪਰ ਇਹ ਨਹਿਰ 'ਚੋਂ ਕਿਸੇ ਪਿੰਡ ਨੂੰ ਸਿੱਧਾ ਪਾਣੀ ਨਹੀਂ ਸੀ ਮਿਲਦਾ। ਆਹ ਨਾਲ ਭੂਰੇ ਪਿੰਡ ਹੈ, ਉੱਥੇ ਵੀ ਇੰਨੇ ਦਹਾਕਿਆਂ ਤੋਂ ਸਰਕਾਰਾਂ ਆਈਆਂ ਗਈਆਂ, ਹਰੇਕ ਕਹਿੰਦਾ ਸੀ ਮੋਗਾ ਲਾਵਾਂਗੇ, ਪਰ ਕਦੇ ਕਿਸੇ ਨੇ ਮੋਗਾ ਨਹੀਂ ਲਾਇਆ। ਮੈਂ ਅੱਗੇ ਵੀ ਜ਼ਿਕਰ ਕਰਦਾ ਕਿ ਮੈਂ ਚੋਣਾਂ ਤੋਂ ਪਹਿਲਾਂ ਜਦੋਂ 2022 ਦੀਆਂ ਸੀ, ਮੈਂ ਪਿੰਡ ਕਹਿ ਕੇ ਆਇਆ ਸੀ ਵੀ ਜੇ ਸਾਡੀ ਸਰਕਾਰ ਬਣ ਗਈ, ਤੁਹਾਡੇ ਪਿੰਡ ਮੋਗਾ ਨਾ ਲੱਗਿਆ, ਤੁਹਾਡੇ ਪਿੰਡ ਨਹੀਂ ਆਉਂਦੇ ਦੁਬਾਰਾ। ਤੇ ਮੈਂ ਉੱਥੇ ਵੀ ਜਿੱਦਣ ਮੋਗਾ ਲੱਗਿਆ, ਉਦੋਂ ਬਾਅਦ ਭੂਰੇ ਪਿੰਡ ਜਿਹੜੇ ਮੈਂ ਜਾ ਕੇ ਆਇਆ, ਜਿੱਦਣ ਮੋਗੇ ਜਿਹੜੀ ਸ਼ੁਰੂਆਤ ਆ ਉਹ ਕੀਤੀ ਆਈ। ਹੁਣ ਇੱਥੇ ਮੁੜ ਕੇ ਸਾਡੇ ਹਰੀਗੜ੍ਹ ਵਾਲੀ ਟੀਮ ਕਹਿੰਦੇ ਸਾਡੇ ਪਿੰਡ ਵੀ ਲਾਓ ਜੀ। ਤੇ ਅੱਜ ਬੜੀ ਖੁਸ਼ੀ ਹੈ ਕਿ 474 ਕਿੱਲਿਆਂ ਨੂੰ ਜਿਹੜਾ ਮੋਗਾ ਜਿਹੜਾ ਲੱਗ ਰਿਹਾ, ਜਿਹਦੇ 'ਚ 200 ਏਕੜ ਉਹ ਹੈ ਜਿਹਨੂੰ ਅੱਜ ਤੱਕ ਕਦੇ ਵੀ ਨਹਿਰੀ ਪਾਣੀ ਨਹੀਂ ਸੀ ਲੱਗਿਆ, ਤੇ ਇੰਨੇ ਪ੍ਰੈਸ਼ਰ ਨਾਲ ਇਹ ਸਿੱਧਾ ਨਹਿਰ 'ਚੋਂ ਪਾਣੀ ਆਉਣਾ। ਅਸੀਂ ਹੁਣ ਵੀ ਗੱਲਾਂ ਕਰਦੇ ਸੀ ਵੀ ਚਾਹੇ ਲੋਕ ਇੱਥੋਂ ਮੋਟਰਾਂ ਵੀ ਪਟਾ ਦੇਣ, ਧਰਤੀ ਹੇਠਲਾ ਪਾਣੀ ਵਰਤਣ ਦੀ ਜ਼ਰੂਰਤ ਨਹੀਂ। ਇੰਨਾ ਪਾਣੀ ਜਿਹੜਾ ਹੈ ਇਸ ਜਿਹੜੇ 474 ਕਿੱਲੇ ਹੈ ਉਹਨਾਂ ਨੂੰ ਜਿਹੜਾ ਉਹ ਮਿਲਣਾ। ਸੋ ਮੈਂ ਬਹੁਤ ਵਧਾਈ ਦਿੰਦਾ ਸਾਰੇ ਪਿੰਡ ਵਾਸੀਆਂ ਨੂੰ, ਨਗਰ ਵਾਸੀਆਂ ਨੂੰ। ਬਾਕੀ ਮੈਂ ਕਹੂੰਗਾ ਕਿ ਸਾਰੀ ਇਹਨਾਂ ਦੀ ਟੀਮ ਦੀ ਹਰਿੰਦਰ ਧਾਲੀਵਾਲ ਜੀ ਨੇ ਵੀ ਇਹਦੀ ਬੜੀ ਪੈਰਵਾਈ ਕੀਤੀ। ਇਹਨਾਂ ਸਾਰਿਆਂ ਦੀ ਮਿਹਨਤ ਹੈ ਜਿਹਦੇ ਬਦੌਲਤ ਅੱਜ ਜਿਹੜਾ ਸਿੱਧਾ ਮੋਗਾ ਜਿਹੜਾ ਉਹ ਲੱਗ ਰਿਹਾ।
ਜਾਣੇ ਜਿਹੜਾ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈਗਾ ਦੋਹੇ ਪਿੰਡਾਂ ਵੱਲੋਂ।
ਮੈਂ ਸਭ ਤੋਂ ਪਹਿਲਾਂ ਤਾਂ ਵਧਾਈ ਦਿੰਦਾ ਹਰੀਗੜ੍ਹ ਤੇ ਬੜਬਰ ਪਿੰਡ ਨੂੰ, ਜਿਨ੍ਹਾਂ ਦੋਨਾਂ ਪਿੰਡਾਂ ਦੇ ਰਕਬੇ ਲਈ ਇਸ ਮੋਗੇ ਚੋਂ ਪਾਣੀ ਦੀ ਵਰਤੋਂ ਹੋਣੀ ਹੈ। ਤੇ ਉਹਦੇ ਨਾਲ ਨਾਲ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਐਮਪੀ ਸੰਗਰੂਰ ਮੀਤ ਹੇਅਰ ਜੀ ਦਾ ਤੇ ਨਹਿਰੀ ਮੰਤਰੀ ਦਾ, ਜਿਨ੍ਹਾਂ ਨੇ ਇੰਨੇ ਲੰਬੇ ਸਮੇਂ ਦੀ ਪੁਰਾਣੀ ਡਿਮਾਂਡ ਨੂੰ ਅੱਜ ਲੋਕਾਂ ਨੂੰ ਪੂਰਾ ਕੀਤਾ। ਇੱਥੋਂ ਇਹ ਪਤਾ ਲੱਗਦਾ ਹੈ ਕਿ ਸਰਕਾਰ ਲੋਕਾਂ ਲਈ ਜੋ ਲੋਕ ਚਾਹੁੰਦੇ ਆ, ਲੋਕਾਂ ਦਾ ਕਿਸੇ ਦਾ 40 ਸਾਲ ਤੋਂ ਮੁੱਦਾ ਸੀ, ਕਿਸੇ ਦੀ 50 ਸਾਲ ਤੋਂ ਮੰਗ ਸੀ, ਕਿਸੇ ਦੀ 30 ਸਾਲ ਤੋਂ ਸੀ, ਉਹ ਇਹ ਸਰਕਾਰ ਪੂਰੀ ਕਰ ਰਹੀ ਹੈ। ਸੋ ਇਹਦੇ ਲਈ ਮੈਂ ਪਿੰਡ ਨੂੰ ਵੀ, ਦੋਨਾਂ ਪਿੰਡਾਂ ਨੂੰ ਵੀ ਵਧਾਈ ਦਿੰਦਾ ਤੇ ਸਰਕਾਰ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਲੋਕਾਂ ਦੀਆਂ ਉਮੀਦਾਂ ਪੂਰੀਆਂ ਕੀਤੀਆਂ ਨੇ।
ਬਾਈ, ਪਹਿਲਾਂ ਤਾਂ ਮੈਂ ਸਾਰੇ ਜਿੰਨੇ ਵੀ ਇੱਥੇ ਪਹੁੰਚੇ ਆ, ਮੇਰੇ ਪਿੰਡ ਦੇ ਜਾਂ ਹੋਰ ਨੇੜਿਓਂ ਜਿਵੇਂ ਬੜਬਰ ਦੇ ਜਿੰਨੇ ਵੀ ਪਹੁੰਚੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਮੈਂ ਇਹ ਕਹਿਣਾ ਚਾਹੁੰਦਾ ਵੀ ਅੱਜ ਤੱਕ ਸਾਡੇ ਇਹ ਖੇਤਾਂ ਨੂੰ ਜਿੱਥੇ ਪਾਣੀ ਪਹੁੰਚ ਰਿਹਾ, ਨਾ ਸਾਡੇ ਦਾਦੇ ਨੇ ਨਾ ਸਾਡੇ ਪੜਦਾਦੇ ਨੇ ਅੱਜ ਤੱਕ ਸਾਡੇ ਖੇਤਾਂ 'ਚ ਪਾਣੀ ਨਹੀਂ ਪਹੁੰਚਿਆ। ਤੇ ਅੱਜ ਸਾਡੇ ਐਮਪੀ ਗੁਰਮੀਤ ਸਿੰਘ ਮੀਤ ਹੇਅਰ ਦੀ ਬਦੌਲਤ ਸਾਡੇ ਇੱਥੋਂ ਨਹਿਰ 'ਚੋਂ ਸਿੱਧਾ ਮੋਗਾ ਦਿੱਤਾ ਗਾ ਇਹ ਖੇਤਾਂ ਨੂੰ, ਕਿਉਂਕਿ ਅਸੀਂ ਇਹ ਕਹਿ ਸਕਦੇ ਵੀ ਸਾਡੇ ਟਿੱਬਿਆਂ ਤੇ ਪਾਣੀ ਚਾੜਤਾ। ਇਸ ਲਈ ਗੁਰਮੀਤ ਸਿੰਘ ਮੀਤ ਹੇਅਰ ਜੀ ਔਰ ਬਾਈ ਹਰਿੰਦਰ ਧਾਲੀਵਾਲ ਜੀ, ਦੋਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਹਰ ਇੱਕ ਥਾਂ ਤੇ ਹਰ ਇੱਕ ਮੁਲਾਜ਼ਮ ਨੇ ਸਾਡਾ ਇੰਨਾ ਸਾਥ ਦਿੱਤਾ, ਮੁਲਾਜ਼ਮ ਨੇ ਵੀ ਇੰਨਾ ਜ਼ਿਆਦਾ ਸਾਥ ਦਿੱਤਾ। ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿੰਨੇ ਕਿਸਾਨਾਂ ਨੂੰ ਲਾਹਾ ਮਿਲਿਆ, ਕਿੰਨੇ ਪਿੰਡਾਂ ਨੂੰ ਲਾਹਾ ਮਿਲਿਆ?
ਇਹ ਦੋ ਪਿੰਡਾਂ ਨੂੰ ਲਾਹਾ ਮਿਲਿਆ ਜੀ, ਇੱਕ ਹਰੀਗੜ੍ਹ ਤੇ ਬੜਬਰ ਨੂੰ।
ਮੰਤਰੀ ਸਾਹਿਬ ਜਿਹੜਾ ਇੱਥੇ ਮੋਗਾ ਲੱਗਿਆ ਬੜਬਰ ਤੇ ਹਰੀਗੜ੍ਹ ਦਾ, ਤੇ ਇਹਦਾ ਅੱਜ ਉਦਘਾਟਨ ਕਰਨ ਆ ਰਹੇ ਨੇ, ਤੇ ਸਾਰਿਆਂ ਵੱਲੋਂ, ਬੜਬਰ ਵੱਲੋਂ ਵੀ ਤੇ ਹਰੀਗੜ੍ਹ ਵੱਲੋਂ ਵੀ ਬਹੁਤ ਧੰਨਵਾਦ ਹੈ ਮੰਤਰੀ ਸਾਹਿਬ ਦਾ, ਜਿਹੜਾ ਇਹਨਾਂ ਨੇ ਟਿੱਬਿਆਂ ਦੇ ਉੱਤੇ ਪਾਣੀ ਚਾੜਤਾ। ਮੇਰੀ 35 ਸਾਲ ਦੀ ਉਮਰ ਆ, ਮੈਂ ਤਾਂ ਦੇਖਿਆ ਨਹੀਂ ਸੀਗਾ ਇੱਥੇ ਕੱਸੀ ਦਾ ਪਾਣੀ ਆਇਆ ਜਿੱਥੇ ਇਹਨਾਂ ਨੇ ਪਾਣੀ ਚਾੜਤਾ। ਹੁਣ ਪਹਿਲਾਂ ਮੰਤਰੀ ਸੀਗੇ ਜਦੋਂ, ਉਦੋਂ ਇਹਨਾਂ ਨੇ ਮੋਗਾ ਦੀ 2 ਸਾਲ ਹੋ ਗਏ, ਉਦੋਂ ਇਹਨਾਂ ਨੇ ਹਰੀਗੜ੍ਹ ਵਾਲੇ ਬਾਈ ਇਕਬਾਲ ਨੇ ਤੇ ਹੁਣ ਬਾਈ ਸਰਪੰਚ ਬਣੇ ਨੇਗੇ, ਤੇ ਇਹਨਾਂ ਨੇ ਬਹੁਤ ਮਿਹਨਤ ਕਰਕੇ ਇਹ ਮੋਗਾ ਪਾਸ ਕਰਵਾਇਆ ਤੇ ਅੱਜ ਉਹਨਾਂ ਦਾ ਉਦਘਾਟਨ ਆ, ਜਿਹਦੇ ਵਿੱਚ ਦੋਨੇ ਪਿੰਡਾਂ ਦੀ ਸੰਗਤ ਪਹੁੰਚੀ ਹੋਈ ਆ ਮੰਤਰੀ ਸਾਹਿਬ ਦਾ ਧੰਨਵਾਦ ਕਰਨ ਲਈ ਔਰ ਉਹਨਾਂ ਦਾ ਉਦਘਾਟਨ ਕਰਨ ਆਉਣ ਤੇ ਜਿਹੜਾ ਉਹਨਾਂ ਦਾ ਨਿੱਘਾ ਸਵਾਗਤ ਕਰਨ, ਉਸ ਲਈ ਸਾਰੀ ਸੰਗਤ ਇੱਥੇ ਖੜ੍ਹੀ ਹੈ ਜੀ। ਇਹ ਦੋ ਪਿੰਡਾਂ ਨੂੰ ਆ ਜੀ, ਬੜਬਰ ਤੇ ਹਰੀਗੜ੍ਹ ਨੂੰ। ਜਿੰਨੇ ਖੇਤਾਂ ਨੂੰ ਪਾਣੀ ਲੱਗਿਆ ਉਹਨਾਂ ਸਾਰਿਆਂ ਨੂੰ ਬਹੁਤ ਹੀ ਇਹਦਾ ਲਾਹਾ ਹੋਊਗਾ। ਜਿਵੇਂ ਆਪਣਾ ਬੋਰਾਂ ਦਾ ਪਾਣੀ ਨੀਵਾਂ ਜਾਈ ਜਾਂਦਾ, ਇਸ ਕਰਕੇ ਨਹਿਰੀ ਪਾਣੀ ਆ, ਇਹਦੇ ਨਾਲ ਖੇਤਾਂ ਨੂੰ ਬਹੁਤ ਵਧੀਆ ਜਿਵੇਂ ਪਾਣੀ ਆਊਗਾ ਤੇ ਫਸਲ ਵਧੀਆ ਹੋਊਗੀ। ਇਹਦਾ ਫਾਇਦਾ ਹੀ ਫਾਇਦਾ ਜੀ। ਜਿਹਦੇ ਕਿਸੇ ਦੇ ਮੋਟਰ ਵੀ ਨਹੀਂ ਹੋਊਗੀ ਉਹਨੂੰ ਵੀ ਫਾਇਦਾ, ਜਿਹਦੇ ਕਿਤੇ ਪਾਣੀ ਨਹੀਂ ਲੱਗਿਆ।
ਇਸ ਕਰਕੇ ਸਾਰੇ ਰਿਣੀ ਨੇਗੇ ਮੰਤਰੀ ਸਾਹਿਬ ਦੇ ਤੇ ਭਗਵੰਤ ਮਾਨ ਸਰਕਾਰ, ਮੁੱਖ ਮੰਤਰੀ ਸਾਹਿਬ ਨੇ ਮੌਜੂਦਾ, ਤੇ ਹੁਣ ਬਾਈ ਜੀ ਹੁਣੀ ਐਮਪੀ ਨੇਗੇ। ਮੇਰਾ ਨਾਮ ਜੀ ਜਸਪ੍ਰੀਤ ਸਿੰਘ, ਪਿੰਡ ਬੜਬਰ।